ਪੰਜਾਬੀਓ, ਜੇ ਸੁੱਤੇ ਆ ਤਾਂ ਜਾਗ ਜਾਓ, ਖ਼ਤਰੇ ਦੀ ਘੰਟੀ ਤੁਹਾਡੇ ਲਈ ਵੱਜ ਚੁੱਕੀ ਆ, ਕਿਉਂਕਿ ਉਹਨਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕੀਤੇ ਆ ਤੇ ਉਹ ਆਪਣੇ ਇਸ ਮਕਸਦ ਦੇ ਵਿੱਚ ਕਾਮਯਾਬ ਵੀ ਹੋ ਗਏ ਆ। ਤੁਸੀਂ ਇਹ ਦੇਖੋ, ਜਿਹੜਾ ਇੱਕ ਐਸਸੀ ਸਮਾਜ ਦਾ ਮੁੰਡਾ ਆ, ਮੋਨਾ ਆ ਦੁਬਈ ਦੇ ਵਿੱਚ, ਤੇ ਉਹ ਸਰਦਾਰ ਬਣ ਜਾਂਦਾ, ਪਰ ਉਸ ਦੀ ਮਾਂ ਨੂੰ ਇਹ ਨਹੀਂ ਪਤਾ ਕਿ ਮੇਰਾ ਮੁੰਡਾ ਸਰਦਾਰ ਵਾ, ਕਿਉਂਕਿ ਸਰਦਾਰ ਬਣਨ ਲਈ ਪੰਜ ਤੋਂ ਛੇ ਮਹੀਨੇ ਦਾ ਟਾਈਮ ਲੱਗਦਾ ਆ। ਨਾ ਉਸ ਮਾਂ ਨੂੰ ਇਹ ਪਤਾ ਕਿ ਮੇਰਾ ਮੁੰਡਾ ਇੰਡੀਆ ਦੇ ਵਿੱਚ ਆ ਚੁੱਕੇ ਨੂੰ ਤਿੰਨ ਮਹੀਨੇ ਹੋ ਚੁੱਕੇ ਆ। ਇਸ ਕਰਕੇ ਮੈਂ ਇਹ ਕਹਿ ਰਿਹਾ ਆ ਕਿ ਉਹ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕਰ ਰਹੇ ਆ। ਉਹਨਾਂ ਨੂੰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨਾਲ ਨਫ਼ਰਤ ਵਾ ਤੇ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਨਫ਼ਰਤ ਵਾ। ਜੇ ਉਹਨਾਂ ਨੂੰ ਇਹ ਨਫ਼ਰਤ ਵਾ ਤੇ ਉਹ ਸਿੱਧੀ ਉਹਨਾਂ ਦੀ ਹਿੱਕ ਵਿੱਚ ਜਾ ਕੇ ਕਿਉਂ ਨਹੀਂ ਵੱਜਦੇ? ਕਿਉਂ ਸਿੱਖਾਂ ਨੂੰ ਮੋਹਰਾ ਬਣਾਇਆ ਗਿਆ? ਮੈਨੂੰ ਲੱਗਦਾ ਕਿ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਿੱਖਾਂ ਤੋਂ ਵੀ ਕੋਈ ਖਤਰਾ ਜਾਪਦਾ ਆ, ਇਸ ਕਰਕੇ ਉਹਨਾਂ ਨੇ ਸਿੱਖਾਂ ਨੂੰ ਮੋਹਰਾ ਬਣਾਇਆ ਗਿਆ। ਪਹਿਲਾਂ ਉਹਨਾਂ ਨੇ ਸਿੱਖਾਂ ਨੂੰ ਰਾਜਨੀਤੀ ਦੇ ਵਿੱਚ ਕਮਜ਼ੋਰ ਕੀਤਾ, ਹੁਣ ਉਹ ਸਿੱਖਾਂ ਨੂੰ ਚਾਹੁੰਦੇ ਆ ਕਿ ਐਸਸੀ ਸਮਾਜ ਦੇ ਨਾਲੋਂ ਇਹਨਾਂ ਨੂੰ ਕਿਸੇ ਤਰ੍ਹਾਂ ਤੋੜਿਆ ਜਾਵੇ ਤੇ ਸਿੱਖ ਹੋਰ ਕਮਜ਼ੋਰ ਹੋ ਜਾਣ। ਸਿਰਫ ਉਹਨਾਂ ਦਾ ਇਹੀ ਮਕਸਦ ਵਾ, ਇੱਕ ਤੀਰ ਦੇ ਨਾਲ ਅਸੀਂ ਦੋ ਨਿਸ਼ਾਨੇ ਕਰਦੇ ਹਾਂ। ਸਾਡੇ ਕੋਲੋਂ ਜਿਹੜਾ ਕੰਮ ਨਹੀਂ ਹੋਇਆ, ਅਸੀਂ ਸਿੱਖਾਂ ਨੂੰ ਮੋਹਰੇ ਕਰਕੇ ਉਹ ਕੰਮ ਕਰਵਾ ਲੈਂਦੇ ਹਾਂ। ਪਰ ਮੇਰੀ ਸਾਰਿਆਂ ਨੂੰ, ਸਿੱਖ ਸਮਾਜ ਤੇ ਐਸਸੀ ਸਮਾਜ ਨੂੰ ਇਹੀ ਬੇਨਤੀ ਆ ਕਿ ਤੁਸੀਂ ਜਿੱਦਾਂ ਪਹਿਲਾਂ ਭਾਈਚਾਰੇ ਨਾਲ ਰਹਿੰਦੇ ਸੀ, ਉਸੇ ਤਰ੍ਹਾਂ ਰਹਿਣਾ ਆ। ਇਹਨਾਂ ਲੋਕਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਨੂੰ ਤੁਸੀਂ ਕਾਮਯਾਬ ਨਹੀਂ ਹੋਣ ਦੇਣਾ, ਇਹਨਾਂ ਨੂੰ ਨੇਤਰੇ ਨਹੀਂ ਚੜ੍ਹਨ ਦੇਣਾ। ਹਮੇਸ਼ਾ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ, ਸੜਕਾਂ ਤੇ ਉਤਰਨ ਤੋਂ ਪਹਿਲਾਂ, ਗੁੱਸੇ ਦੇ ਵਿੱਚ ਕੋਈ ਕਦਮ ਚੱਕਣ ਤੋਂ ਪਹਿਲਾਂ ਆਪਸ ਵਿੱਚ ਬੈਠ ਕੇ ਭਾਈਚਾਰਾ ਗੱਲਬਾਤ ਕਰੇ ਤੇ ਉਸ ਨੂੰ ਆਪਣੇ ਜੇ ਕੋਈ ਕਿਸੇ ਨੇ ਗਲਤੀ ਹੋਈ ਆ, ਵੈਸੇ ਤਾਂ ਕੋਈ ਆਮ ਬੰਦਾ ਨਹੀਂ ਚਾਹੁੰਦਾ ਕਿ ਇਹੋ ਜਿਹਾ ਅਸੀਂ ਕੰਮ ਕਰੀਏ। ਕੋਈ ਨਹੀਂ ਬਾਬਾ ਸਾਹਿਬ ਅੰਬੇਦਕਰ ਤੋਂ ਨਫ਼ਰਤ ਕਰਦਾ। ਬਾਬਾ ਸਾਹਿਬ ਅੰਬੇਦਕਰ ਨੂੰ ਜਿੰਨੇ ਐਸਸੀ ਸਮਾਜ ਪਿਆਰ ਕਰਦੇ, ਉਨੇ ਹੀ ਸਿੱਖ ਧਰਮ ਵੀ ਉਨਾ ਹੀ ਪਿਆਰ ਕਰਦਾ, ਕਿਉਂਕਿ ਜਿੰਨਾ ਬਾਬਾ ਸਾਹਿਬ ਅੰਬੇਦਕਰ ਨੇ ਐਸਸੀ ਸਮਾਜ ਨੂੰ ਅਧਿਕਾਰ ਦਿਵਾਏ, ਉਨੇ ਸਿੱਖ ਸਮਾਜ ਨੂੰ ਵੀ ਅਧਿਕਾਰ ਦਿਵਾਏ। ਉਹਨਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕੀਤੇ ਆ ਤੇ ਉਹ ਆਪਣੇ ਇਸ ਮਕਸਦ ਦੇ ਵਿੱਚ ਕਾਮਯਾਬ ਵੀ ਹੋ ਗਏ ਆ। ਤੁਸੀਂ ਇਹ ਦੇਖੋ, ਜਿਹੜਾ ਇੱਕ ਐਸਸੀ ਸਮਾਜ ਦਾ ਮੁੰਡਾ ਆ, ਮੋਨਾ ਆ ਦੁਬਈ ਦੇ ਵਿੱਚ, ਤੇ ਉਹ ਸਰਦਾਰ ਬਣ ਜਾਂਦਾ, ਪਰ ਉਸ ਦੀ ਮਾਂ ਨੂੰ ਇਹ ਨਹੀਂ ਪਤਾ ਕਿ ਮੇਰਾ ਮੁੰਡਾ ਸਰਦਾਰ ਵਾ, ਕਿਉਂਕਿ ਸਰਦਾਰ ਬਣਨ ਲਈ ਪੰਜ ਤੋਂ ਛੇ ਮਹੀਨੇ ਦਾ ਟਾਈਮ ਲੱਗਦਾ ਆ। ਨਾ ਉਸ ਮਾਂ ਨੂੰ ਇਹ ਪਤਾ ਕਿ ਮੇਰਾ ਮੁੰਡਾ ਇੰਡੀਆ ਦੇ ਵਿੱਚ ਆ ਚੁੱਕੇ ਨੂੰ ਤਿੰਨ ਮਹੀਨੇ ਹੋ ਚੁੱਕੇ ਆ। ਇਸ ਕਰਕੇ ਮੈਂ ਇਹ ਕਹਿ ਰਿਹਾ ਆ ਕਿ ਉਹ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕਰ ਰਹੇ ਆ। ਉਹਨਾਂ ਨੂੰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨਾਲ ਨਫ਼ਰਤ ਵਾ ਤੇ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਨਫ਼ਰਤ ਵਾ। ਜੇ ਉਹਨਾਂ ਨੂੰ ਇਹ ਨਫ਼ਰਤ ਵਾ ਤੇ ਉਹ ਸਿੱਧੀ ਉਹਨਾਂ ਦੀ ਹਿੱਕ ਵਿੱਚ ਜਾ ਕੇ ਕਿਉਂ ਨਹੀਂ ਵੱਜਦੇ? ਕਿਉਂ ਸਿੱਖਾਂ ਨੂੰ ਮੋਹਰਾ ਬਣਾਇਆ ਗਿਆ? ਮੈਨੂੰ ਲੱਗਦਾ ਕਿ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਿੱਖਾਂ ਤੋਂ ਵੀ ਕੋਈ ਖਤਰਾ ਜਾਪਦਾ ਆ, ਇਸ ਕਰਕੇ ਉਹਨਾਂ ਨੇ ਸਿੱਖਾਂ ਨੂੰ ਮੋਹਰਾ ਬਣਾਇਆ ਗਿਆ। ਪਹਿਲਾਂ ਉਹਨਾਂ ਨੇ ਸਿੱਖਾਂ ਨੂੰ ਰਾਜਨੀਤੀ ਦੇ ਵਿੱਚ ਕਮਜ਼ੋਰ ਕੀਤਾ, ਹੁਣ ਉਹ ਸਿੱਖਾਂ ਨੂੰ ਚਾਹੁੰਦੇ ਆ ਕਿ ਐਸਸੀ ਸਮਾਜ ਦੇ ਨਾਲੋਂ ਇਹਨਾਂ ਨੂੰ ਕਿਸੇ ਤਰ੍ਹਾਂ ਤੋੜਿਆ ਜਾਵੇ ਤੇ ਸਿੱਖ ਹੋਰ ਕਮਜ਼ੋਰ ਹੋ ਜਾਣ। ਸਿਰਫ ਉਹਨਾਂ ਦਾ ਇਹੀ ਮਕਸਦ ਵਾ, ਇੱਕ ਤੀਰ ਦੇ ਨਾਲ ਅਸੀਂ ਦੋ ਨਿਸ਼ਾਨੇ ਕਰਦੇ ਹਾਂ। ਸਾਡੇ ਕੋਲੋਂ ਜਿਹੜਾ ਕੰਮ ਨਹੀਂ ਹੋਇਆ, ਅਸੀਂ ਸਿੱਖਾਂ ਨੂੰ ਮੋਹਰੇ ਕਰਕੇ ਉਹ ਕੰਮ ਕਰਵਾ ਲੈਂਦੇ ਹਾਂ। ਪਰ ਮੇਰੀ ਸਾਰਿਆਂ ਨੂੰ, ਸਿੱਖ ਸਮਾਜ ਤੇ ਐਸਸੀ ਸਮਾਜ ਨੂੰ ਇਹੀ ਬੇਨਤੀ ਆ ਕਿ ਤੁਸੀਂ ਜਿੱਦਾਂ ਪਹਿਲਾਂ ਭਾਈਚਾਰੇ ਨਾਲ ਰਹਿੰਦੇ ਸੀ, ਉਸੇ ਤਰ੍ਹਾਂ ਰਹਿਣਾ ਆ। ਇਹਨਾਂ ਲੋਕਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਨੂੰ ਤੁਸੀਂ ਕਾਮਯਾਬ ਨਹੀਂ ਹੋਣ ਦੇਣਾ, ਇਹਨਾਂ ਨੂੰ ਨੇਤਰੇ ਨਹੀਂ ਚੜ੍ਹਨ ਦੇਣਾ। ਹਮੇਸ਼ਾ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ, ਸੜਕਾਂ ਤੇ ਉਤਰਨ ਤੋਂ ਪਹਿਲਾਂ, ਗੁੱਸੇ ਦੇ ਵਿੱਚ ਕੋਈ ਕਦਮ ਚੱਕਣ ਤੋਂ ਪਹਿਲਾਂ ਆਪਸ ਵਿੱਚ ਬੈਠ ਕੇ ਭਾਈਚਾਰਾ ਗੱਲਬਾਤ ਕਰੇ ਤੇ ਉਸ ਨੂੰ ਆਪਣੇ ਜੇ ਕੋਈ ਕਿਸੇ ਨੇ ਗਲਤੀ ਹੋਈ ਆ, ਵੈਸੇ ਤਾਂ ਕੋਈ ਆਮ ਬੰਦਾ ਨਹੀਂ ਚਾਹੁੰਦਾ ਕਿ ਇਹੋ ਜਿਹਾ ਅਸੀਂ ਕੰਮ ਕਰੀਏ। ਕੋਈ ਨਹੀਂ ਬਾਬਾ ਸਾਹਿਬ ਅੰਬੇਦਕਰ ਤੋਂ ਨਫ਼ਰਤ ਕਰਦਾ। ਬਾਬਾ ਸਾਹਿਬ ਅੰਬੇਦਕਰ ਨੂੰ ਜਿੰਨੇ ਐਸਸੀ ਸਮਾਜ ਪਿਆਰ ਕਰਦੇ, ਉਨੇ ਹੀ ਸਿੱਖ ਧਰਮ ਵੀ ਉਨਾ ਹੀ ਪਿਆਰ ਕਰਦਾ, ਕਿਉਂਕਿ ਜਿੰਨਾ ਬਾਬਾ ਸਾਹਿਬ।